ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸਨ। ਉਹਨਾਂ ਦਾ ਇੱਕ ਸੇਵਕ ਸੀ ਜਿਹਦਾ ਨਾਮ ਸੀ ਸਿੰਘਾ। ਸਿੰਘਾ ਜਦੋਂ ਗੁਰੂ ਜੀ ਦੇ ਕੋਲੋਂ ਉੱਠ ਕੇ ਤੁਰਨ ਲੱਗਾ ਤਾਂ ਗੁਰੂ ਸਾਹਿਬ ਜੀ ਨੇ ਪੁੱਛਿਆ ਵੀ ਸਿੰਘੇ ਕਿੱਥੇ ਚੱਲਿਆ? ਤਾਂ ਉਸਨੇ ਕਿਹਾ, ਸਾਡੇ ਗੁਆਂਢ ਦੇ ਵਿੱਚ ਬੱਚੇ ਦਾ ਰਿਸ਼ਤਾ ਹੋਇਆ, ਮੈਂ ਉਹਨਾਂ ਦੇ ਘਰ ਮਠਿਆਈ ਲੈਣ ਜਾ ਰਿਹਾ। ਤਾਂ ਗੁਰੂ ਜੀ ਨੇ ਬਿਠਾ ਲਿਆ ਕਿ ਤੂੰ ਇੱਥੇ ਹੀ ਬੈਠ, ਅੱਜ ਤੋਂ ਤੇਰੇ ਦੋ ਵਰਤਾਰੇ ਇੱਥੇ ਹੀ ਆਇਆ ਕਰਨਗੇ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਵਾਰਾ ਪਾਤਸ਼ਾਹੀ ਨੌਵੀਂ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ। ਸ੍ਰੀ ਗੁਰੂ ਤੇਗ ਬਹਾਦਰ ਜੀ ਭੋਪਾਲ ਤੋਂ ਕੂਚ ਕਰਕੇ ਰਾਹ ਵਿੱਚ ਪਿੰਡ ਖੀਵਾ ਵਿੱਚ ਇਸ ਜਗ੍ਹਾ ਤੇ ਆਏ ਸਨ। ਗੁਰੂ ਜੀ ਨੇ ਸਹਿਜ ਸੁਭਾਅ ਇੱਥੇ ਹੀ ਉਤਾਰਾ ਕਰ ਲਿਆ। ਇੱਥੇ ਸਿੰਘਾ ਨਾਮੀ ਕਿਸਾਨ ਜੋ ਗੁਰੂ ਜੀ ਦੀ ਸੰਗਤ ਕਰਿਆ ਕਰਦਾ ਸੀ, ਦੋ ਤਿੰਨ ਘੜੀਆਂ ਗੁਰੂ ਜੀ ਦੇ ਹਜ਼ੂਰ ਹਾਜ਼ਰੀ ਭਰਦਾ ਸੀ। ਅਚਾਨਕ ਸਿੰਘਾ ਉੱਠ ਕੇ ਤੁਰਨ ਲੱਗਾ ਤਾਂ ਗੁਰੂ ਜੀ ਨੇ ਪੁੱਛਿਆ ਕਿ ਕੋਈ ਕੰਮ ਆ ਪਿਆ ਹੈ? ਸਿੰਘੇ ਨੇ ਗੁਰੂ ਜੀ ਦੇ ਪਾਸ ਬੇਨਤੀ ਕੀਤੀ ਕਿ ਮਹਾਰਾਜ, ਹੋਰ ਕੋਈ ਕੰਮ ਨਹੀਂ, ਮੇਰੇ ਗੁਆਂਢ ਵਿੱਚ ਇੱਕ ਬੱਚੇ ਨੂੰ ਰਿਸ਼ਤਾ ਹੋਇਆ ਹੈ, ਮੈਂ ਆਪਣਾ ਹਿੱਸਾ ਮਿੱਠਾ ਲੈਣ ਜਾ ਰਿਹਾ ਹਾਂ ਅਤੇ ਮਿੱਠਾ ਲੈ ਕੇ ਆਵਾਂਗਾ। ਗੁਰੂ ਜੀ ਨੇ ਬਚਨ ਕੀਤਾ ਕਿ ਅੱਜ ਤੋਂ ਤੂੰ ਕਿਸੇ ਦੇ ਘਰ ਨਹੀਂ ਜਾਣਾ, ਤੈਨੂੰ ਇੱਥੇ ਬੈਠੇ ਹੀ ਦੋ ਵਰਤਾਰੇ ਆਉਣਗੇ। ਸਿੰਘਾ ਬਚਨ ਮੰਨ ਕੇ ਗੁਰੂ ਜੀ ਦੇ ਪਾਸ ਬੈਠ ਗਿਆ। ਉਧਰ ਗੁਆਂਢੀ ਦੇ ਘਰ ਸਿੰਘਾ ਨਾ ਪਹੁੰਚਿਆ ਤਾਂ ਪਿੰਡ ਦੇ ਚੌਧਰੀ ਨੇ ਕਿਹਾ, ਸਿੰਘਾ ਨਹੀਂ ਆਇਆ, ਕੀ ਗੱਲ ਹੈ? ਇੱਕ ਨੇ ਉੱਠ ਕੇ ਕਿਹਾ, ਆਪਣੇ ਨਗਰ ਵਿੱਚ ਇੱਕ ਗੁਰੂ ਉਤਰਿਆ ਹੈ, ਉਸ ਦੇ ਪਾਸ ਨਿਕੰਮਾ ਸਾਰਾ ਦਿਨ ਬਤੀਤ ਕਰ ਦਿੰਦਾ ਹੈ। ਕੋਈ ਸਾਧੂ ਫਕੀਰ ਆਵੇ, ਜਿੱਥੇ ਖਾਣ ਨੂੰ ਕੁਝ ਨਹੀਂ ਮਿਲਦਾ, ਨਿਕੰਮਾ ਵਾਧੂ ਦਿਨ ਬਤੀਤ ਕਰ ਦਿੰਦਾ ਹੈ। ਚੌਧਰੀ ਨੇ ਸੁਣ ਕੇ ਕਿਹਾ, ਸਾਧੂ ਸੰਤਾਂ ਪਾਸ ਬੈਠਣਾ ਚੰਗੀ ਗੱਲ ਹੈ, ਜਾਓ ਸਿੰਘੇ ਦੇ ਘਰ ਦੋ ਵਰਤਾਰੇ ਦੇ ਕੇ ਆਓ। ਉਸ ਦਿਨ ਤੋਂ ਜਦੋਂ ਕੋਈ ਵੀ ਵਰਤਾਰਾ ਹੁੰਦਾ, ਸਿੰਘੇ ਨੂੰ ਘਰ ਬੈਠੇ ਦੋ ਵਰਤਾਰੇ ਮਿਲਣ ਲੱਗੇ। ਗੁਰੂ ਜੀ ਦੇ ਬਚਨ ਪੂਰੇ ਹੋਏ। ਗੁਰੂ ਜੀ ਪਿੰਡ ਖੀਵੇ ਤੋਂ ਸਮਾਓ ਚਲੇ ਗਏ। ਉਸ ਤੋਂ ਬਾਅਦ ਭੀਖੀ ਪਹੁੰਚੇ। ਅੱਜ ਵੀ ਇੱਥੇ ਸਿੰਘੇ ਦੇ ਨਾਮ ਦਾ ਵਰਤਾਰਾ ਗੁਰੂ ਘਰ ਵਿਖੇ ਪਹੁੰਚਦਾ ਹੈ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।